ਅੱਜ ਤੁਹਾਡੇ ਲਈ ਲੈ ਕੇ ਆਏ ਜੀ ਨੁਸਖਾ ਲਿੰਗ ਦੇ ਵਿੱਚ ਜੋਸ਼ ਭਰ ਦੇਣ ਵਾਲੀ ਮੈਡੀਸਨ। ਗੋਲੀ ਹੈ, ਘਰੇ ਤਿਆਰ ਕਰ ਲਿਓ, ਲਿੰਗ ਦੇ ਵਿੱਚ ਅੰਨਾ ਜੋਸ਼ ਭਰ ਦੂਗੀ। ਤੁਸੀਂ ਵੀ ਹੈਰਾਨ ਹੋ ਜਾਓਗੇ ਵੀ ਕੀ ਖਾ ਲਿਆ, ਕਿਤੇ ਕਾਮਰਾਜ ਤਾਂ ਨਹੀਂ ਖਾ ਲਿਆ, ਐਵੇਂ ਦਾ ਰਿਜ਼ਲਟ ਮਿਲੂਗਾ। ਇਹਦੇ ਲਈ ਲੈਣਾ ਜੀ ਜੈਫਲ, ਜਵੱਤਰੀ ਦਸ ਦਸ ਗ੍ਰਾਮ, ਰੂਮੀ ਮਸਤਗੀ ਵਧੀਆ ਕੁਆਲਿਟੀ ਦੀ ਅਸਲੀ ਛੇ ਗ੍ਰਾਮ, ਲੌਂਗ ਛੇ ਗ੍ਰਾਮ, ਮਾਜੂ ਮਾਜੂ ਫਲ ਦੇ ਲੈਣਾ, ਠੀਕ ਹੈ ਜੀ, ਛੇ ਗ੍ਰਾਮ, ਕੁਸਤਾ ਫਲਾਦ, ਠੀਕ ਹੈ ਜੀ, ਇਹ ਲੈਣਾ ਤੁਸੀਂ ਨੇ ਪੰਜ ਗ੍ਰਾਮ। ਤੇ ਇਹਦੇ ਵਿੱਚ ਤੁਸੀਂ ਲੋਹ ਭਸਮ ਹਜ਼ਾਰ ਪੁੱਟੀ ਪਾਉਣੀ ਹੈ ਦੋ ਗ੍ਰਾਮ, ਠੀਕ ਹੈ ਜੀ। ਬੰਗ ਭਸਮ ਇਹਦੇ ਵਿੱਚ ਪਾਉਣੀ ਹੈ ਤੁਸੀਂ ਨੇ ਪੰਜ ਗ੍ਰਾਮ, ਠੀਕ ਹੈ ਜੀ। ਵਿਕਰਾਂਤ ਭਸਮ ਪੰਜ ਗ੍ਰਾਮ, ਅਬਰਕ ਹਜ਼ਾਰ ਪੁੱਟੀ ਦੋ ਗ੍ਰਾਮ। ਸਭ ਨੂੰ ਪੀਸ ਕੇ, ਠੀਕ ਹੈ ਜੀ, ਗੋਲੀਆਂ ਤਿਆਰ ਕਰ ਲੈਣੀਆਂ ਨੇ ਜੀ ਪੰਜ ਪੰਜ ਸੌ ਐਮ ਜੀ ਦੀਆਂ। ਇਹਦੇ ਉੱਤੇ ਸਿਲਵਰ ਵਰਕ ਹੈ, ਚਾਂਦੀ ਦੇ ਵਰਕ ਦੀ ਕੋਟਿੰਗ ਕਰ ਲੈਣੀ ਹੈ, ਠੀਕ ਹੈ। ਇੱਕ ਗੋਲੀ ਸਵੇਰੇ, ਇੱਕ ਗੋਲੀ ਰਾਤ ਨੂੰ ਦੁੱਧ ਦੇ ਨਾਲ ਲਓ, ਰੋਟੀ ਖਾਣ ਤੋਂ ਅੱਧਾ ਘੰਟਾ ਬਾਅਦ। ਲਿੰਗ ਦੇ ਵਿੱਚ ਅੰਨਾ ਜੋਸ਼ ਭਰ ਦੂਗੀ ਤੇ ਸੀਗਰਪਨ ਦੀ ਸਮੱਸਿਆ ਵੀ ਤੁਹਾਡੀ ਜਿਹੜੀ ਠੀਕ ਹੋ ਜੂਗੀ। ਨੁਸਖਾ ਵਰਤੋ ਤੇ ਲਾਭ ਉਠਾਓ। ਸਤਿ ਸ਼੍ਰੀ ਅਕਾਲ।